ਦੇ ਲਈ ਉਹਨਾਂ ਨੂੰ ਕੋਈ ਵੀ ਉੱਥੇ ਰੌਲਾ ਪਾਉਣ ਤੇ ਲਲਾ ਲਲਾ ਰੋਗਿਰ ਚ ਸਾਫ ਤਾਂ ਮੈਨਾਂ ਦੀ ਨਾ ਕੋਈ ਢਾਵੇਂ ਲੈ ਕੇ ਆਉਗਾ ਵੀ ਜਿਹੜਾ ਉੱਥੇ ਦੇਖੀ ਜਾਊਗਾ ਮੈਂ ਕਿ ਤੁਸੀਂ ਆਇਆ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਇਕੱਲਿਆਂ ਨੇ ਜਾਣਾ ਦੋ ਨੇ ਜਾਣਾ 10 ਨੇ ਜਾਣਾ ਜਾਂ 50 ਬੰਦਿਆਂ ਨੇ ਜਾਣਾ ਆ ਰੱਖੋ ਪੀਐਸਪੀ ਆ ਬਠਾ ਸੱਚੋ ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਹਿਸਾਬਾ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ ਨਹੀਂ ਭਤਾਨ ਦਊਗਾ ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਂਗਾ ਪੁੱਛ ਲਿਆ ਪ੍ਰਧਾਨ ਜੀ ਨੇ ਕਿਹੜੀ ਪਾਰਟੀ ਚ ਨੇ ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਛਲਿਆ ਵੀ ਥੋੜ ਨੂੰ ਐਮਐਲਏ ਨੇ ਕੀ ਕਹਿ ਕੇ ਫੇਜਿਆ ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ ਮੇਰੇ ਘਰਾਂ ਲੱਗੇ ਉਸੇ ਦਿਨ ਉਸੇ ਟਾਈਮ ਉਹ ਬਿੱਟਾ ਜੀ ਉਹਨੇ ਘਰੇ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਿਹਾ ਮਾਖਾ ਕਾਕੇ ਜਜਵਾਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ ਜਜਵਾਤੀ ਹੋ ਰਿਹਾ ਮੈਂ ਅਨੁਸਾਰ ਜੇ ਕੋਈ ਕੋਈ ਲਾਗ ਲਾ ਕੇ ਆ ਕੰਮ ਨਹੀਂ ਅਸੀਂ ਚੋਰਾ ਨਹੀਂ ਸਭ ਜਿਹਾ ਨਹੀਂ ਕਰੀਓ ਝੂਠ ਮਾਰਦੇ ਨੇ ਮਾਰੀ ਗਏ ਲੇਕਿਨ ਮੈਂ ਦੇਖੋ ਰਾਜਨੀਤਿਕ ਲੀਡਰ ਬਿਲਕੁਲ ਨਹੀਂ ਆਪਾਂ ਸਾਡੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਫਾਂ ਖਾਣ ਦਾ ਜਵ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਪਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇਹ $1 ਦਾ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ ਭਾਜੀ ਬੈਠੋ ਕੋਈ ਆਵਾਜ਼ ਆ ਰਹੀ ਹੈ ਘਰ ਦੇ ਲਈ ਉਹਨਾਂ ਨੂੰ ਕਹੋ ਵੀ ਉੱਥੇ ਰੌਲਾ ਪਾਉਣ ਤੇ ਲਲਾ ਲਲਾ ਰੋਣ ਚੋ ਸਾਫ ਤਾਂ ਮੈਦਾਨੀ ਨਾ ਕੋਈ ਧਾਮੇ ਲੈ ਕੇ ਉਹ ਵੀ ਜਿਹੜਾ ਉੱਥੇ ਦੇਖੀ ਜਾਓ ਮੈਂ ਕਿਹਾ ਤੁਸੀਂ ਆਇਆ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਇਕੱਲੇ ਨਹੀਂ ਜਾਣਾ ਦੋ ਨਹੀਂ ਜਾਣਾ 10 ਨਹੀਂ ਜਾਣਾ ਜਾਂ 50 ਬੰਦਿਆਂ ਨੇ ਜਾਣਾ ਆ ਰੱਖੀ ਐਸਪੀ ਆ ਬੈਠਾ ਐਸਚਓ ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਹਿਸਾਬਾਤ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ ਨਹੀਂ ਪਤਾ ਹੰਦਾਊਗਾ ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਉਂਗੀ ਪੁੱਛ ਲਿਆ ਪ੍ਰਧਾਨ ਜੀ ਨੇ ਕਿਹੜੀ ਪਾਰਟੀ ਚ ਨੇ ਅਸਾਲੀ ਗੱਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪੁੱਛ ਲਿਆ ਵੀ ਥਾਡੂੰ ਐਮਐਲਏ ਨੇ ਕੀ ਕਹਿ ਕੇ ਫੇਰ ਜਾ ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ ਮੇਰੇ ਘਰਾਂ ਲੱਗੇ ਉਸੇ ਦਿਨ ਉਸੇ ਟਾਈਮ ਬਿੱਟਾ ਜੀ ਉਹ ਨਹੀਂ ਘਰੇ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਹਾਂ ਮੈਂ ਕਿ ਕਾਕੇ ਜਜਵਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ ਜਜਵਤੀ ਹੋ ਰਿਹਾ ਮੈਂ ਉਹਨੂੰ ਸਮਝਾਉਣ ਕੋਸ਼ਿਸ਼ ਕਰ ਰਿਹਾ ਸੀ ਕਿ ਆਹ ਕੰਮ ਨਹੀਂ ਆਖਾ ਮੈਂ ਵੀ ਅੱਜ ਚੋਰਾਂ ਨੂੰ ਮਾਰ ਦਿੱਤਾ ਨਹੀਂ ਕਰਨੀ ਤੋੜ ਮਾਰ ਦੇਣ ਮਾਰ ਲਿਆ ਲਗ ਮੈਂ ਦੇਖੋ ਆ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਸਾਡੇ ਵੀ ਕੋਈ ਰਾਜਨੀਤਿਕ ਲੀਡਰ ਆ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਂਗ ਖਾੜਦਾ ਜਾਉ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਪਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ ਕੋਈ ਆਵਾਜ਼ ਆ ਰਹੀ ਹੈ